ਾਰੇ ਪਲਾਸਟਿਕ ਜਿਹੜਾ ਹੈਗਾ ਇਹ ਬਾਇਓ ਡਿਗਰੇਡੇਬਲ ਨਹੀਂ ਹੁੰਦਾ ਜਦੋਂ ਜਿਹੜੇ ਤੁਹਾਡੇ ਕੱਪੜੇ ਤੋਂ ਬਣਦੇ ਆ ਜਿਹੜੇ ਝੂਟ ਬੈਗਸ ਆ ਇਹ ਦੁਬਾਰਾ এনवायरमेंट ਦੇ ਵਿੱਚ ਮਿਲ ਜਾਂਦੇ ਆ ਖਾਂਦੇ ਜਾਂਦੇ ਉਹਦੀ ਖਾਤ ਪਰਦੇ ਜਾਂਦੀ ਆ ਪਲਾਸਟਿਕ ਕਿਉਂ ਔਰ ਜਿਹੜੇ ਮਾਈਕਰੋ ਪਲਾਸਟਿਕ ਅੰਦਰ ਆਉਂਦੇ ਆ ਪਾਣੀ ਦੇ ਮੁੱਢੇ ਪਾਣੀ ਪੀਦੇ ਹੋ ਪਲਾਸਟਿਕ ਦੇ ਬਾਗ ਵਿੱਚ ਖਾਣਾ ਲੈ ਕੇ ਆਂਦੇ ਜਿਹੜਾ ਮਾਈਕਰੋ ਪਲਾਸਟਿਕ ਆ ਤੁਹਾਡੀ ਸਰੀਰ ਦੇ ਅੰਦਰ ਚਲਾ ਜਾਂਦਾ ਔਰ ਇਹ ਬਿਮਾਰੀਆ ਕਰਦਾ ਸਾਹ ਦੀ ਬਿਮਾਰੀ ਕਰਦਾ ਔਰ ਕਹਿੰਦੇ ਆ ਮੁਆਰਜ਼ੀ ਕਰਦਾ ਵੀ ਦਾ ਕੋਈ ਲਾਛ ਨਹੀਂ ਆ। ਤੇ ਛੋਟੇ ਛੋਟੇ ਜਿਹੜੀਆਂ ਗੱਲਾਂ ਆਈਆਂ ਤੁਹਾਡੇ ਜਿਹਨਾਂ ਦੇ ਘਰ ਦੇ ਵਿੱਚ ਕੂਲਰ ਲੱਗਿਆ ਹੋਇਆ ਹੱਥ ਕਿਹੜਾ ਕਰੋ? ਡੈਜ਼ਰਟ ਕੂਲਰ ਠੰਡੀ ਹਵਾ ੜਕੁੰਦਾ। ਕਿਹੜਾ ਕਰਦੇ ਕਿ ਉਹ ਕੂਲਰ ਲੱਗਿਆ ਕੰਮ ਨਹੀਂ ਆ। আচ্ছা ਠੀਕ ਆ। ਨੀਚੇ ਕਰ ਲਓ। ਅਗਲੀ ਕਹਿੰਦੀ ਕੁਸ਼ਤਾਲੀ ਕਹਿੰਦੀ ਨੇ ਆਪਣੇ ਭਾਰਤ ਲਈ ਦਾ ਲਾਭ ਹੋਵੇਗਾ ਕਿਦਾਂ ਨੂੰ ਕਹਿਣੂ ਹੋਵੇਗਾ ਪਹਿਲਾਂ ਤੁਹਾਨੂੰ ਹੋਵੇਗਾ ਨਾ ਜਿਹੜੇ ਘਰ ਦੇ ਵਿੱਚ ਫਰਿੱਜ ਦਾ ਬਰੀਜ ਹੈ ਤੁਹਾਨੂੰ ਉਸ ਘਰ ਤੋਂ ਬਰੀਜ ਦਾ ਲਾਭ ਰੱਬ ਨੇ ਆ ਜਾ ਕੇ ਫਿਰ ਉਹਨੂੰ ਡਿਸਟਰੋਏ ਕਰਦੇ ਆ ਸੀ ਸੋ ਜਹਾ ਤੁਹਾਡੇ ਫਰਿੱਜ ਦੇ ਨੀਚੇ ਟ੍ਰੇ ਹੁੰਦੀ ਹੈ ਨਰਮਾ ਸੀ ਹੁੰਦੀ ਹੈ ਪੁਰਾਣਿਆ ਹੁੰਦੀ ਹੈ ਫਰਿੱਜ ਦੇ ਨੀਚੇ ਟ੍ਰੇ ਹੁੰਦੀ ਹੈ ਪਾਣੀ ਵਾਲੀ ਉਹ ਕੱਢ ਕੇ ਦੇਖਣੀ ਹੈ ਹਰ ਕਿਸੇ ਨੂੰ ਉਸ ਘਰ ਦਾ ਇੱਕ ਪੈਰੀਟਿਕ ਤਰ੍ਹਾਂ ਪੂਰਾ ਪਾਣੀ ਜੋਰਦਸ ਬਾਕੇ ਤੋਂ ਹੋਰ ਨਾਲ ਸੇਵਾ ਦਾ ਕੋਲਾ ਰੋਟਾ ਕਿਹੜਾ ਬਾੜੀ ਕਾ ਜਿਹੜਾ ਸਟਾਰੀਓ ਦੁਆਰਾ ਪ੍ਰੈਸ਼ ਪਾਣੀ ਪਾਉਣ ਦੇ ਨਹੀਂ ਹੋਇਆ। ਸਮੁੱਚਤਾ ਬੁਰਵਾਲੇ ਸਮੁੱਚਤਾ ਮਦਕੀਸਾਰੇ ਸਮੁੱਚਤਾ ਉਹ ਆਪਣੇ ਦਸਾ ਰਹੇ ਨੇ। ਤੁਸੀਂ ਬਤੇ ਆਪਾਂ ਦੁਨੀਆ ਦੀ ਗੱਲ ਕਰ ਸਕਦੇ ਆ। ਆਪਾਂ ਦੇਸ਼ ਦੀ ਗੱਲ ਕਰ ਸਕਦੇ ਆ। ਆਪਾਂ ਪੰਜਾਬ ਦੀ ਗੱਲ ਕਰ ਸਕਦੇ ਆ ਸਿਹਤਾਂ ਦੇ ਸੰਬੰਧ ਵਿੱਚ। ਪਰ ਤੁਸੀਂ ਸਫਾਈ ਕਿੱਥੇ ਕਰੋਗੇ? ਆਪਣੇ ਘਰ ਦੇ ਵਿੱਚ ਆਪਣੇ ਘਰ ਦੇ ਵਿੱਚ ਆਪਣੇ ਮੱਲੇ ਦੇ ਵਿੱਚ ਆਪਣੀ ਗਲੀ ਦੇ ਵਿੱਚ ਇਹਨੂੰ ਕਹਿੰਦੇ ਆ ਕਿ ਗੱਲਾਂ ਤਾਂ ਸੇਕ ਗਲੋਬਲੀਕ ਬਾ ਟੈਕਨੋਕਲੀ ਗੱਲਾਂ ਸਾਰੀ ਦੁਨੀਆ ਜਹਾਦੀਆ ਕਰੋ ਲੇਕਿਨ ਕੰਮ ਆਪਣੇ ਮੱਲੇ ਵਿੱਚ ਕਰੋ ਆਪਣੇ ਪਿੰਡ ਵਿੱਚ ਕਰੋ ਆਪਣੇ ਮੱਲੇ ਵਿੱਚ ਕਰੋ ਆਪਣੇ ਘਰ ਵਿੱਚ ਕਰੋ ਤੁਸੀਂ ਘਰ ਦੇ ਵਿੱਚ ਕਿਦਾਂ ਕੰਟਰੀਬਿਊਟ ਕਰ ਸਕਦੇ ਹੋ ਤੁਹਾਨੂੰ ਆਜਾਜ ਜਿਹੜਾ ਪ੍ਰਸ਼ਾਸਨ ਵਾਲੇ ਜੁੜਦੇ ਰਾਹ ਜੁੜਦੇ ਰਾਹ ਸਮਝ ਲਿਓ ਤਰੇ ਦੇਖਿਆ ਕਰੇ ਜਦੋਂ ਬੰਮੀ ਰਾਤੀ ਸਾਫੀ ਰਾਕੇ ਆਉਂਦਾ ਹੈ ਬਾਹਰ ਸਵਾਰ ਰਾਕੇ ਆਉਂਦਾ ਨੂਰ ਤੇ ਬੈਠ ਕੇ ਆਉਂਦਾ ਕਿ ਪਲਾਸਟਿਕ ਦੇ ਬੈਗ ਵਿੱਚ ਜੇ ਤੁਸੀਂ ਪਲਾਸਟਿਕ ਦੇ ਬੈਗ ਆਦੇ ਹਨ ਇੱਕ ਤਾਂ ਤੁਸੀਂ ਇਹ ਕੌਂਡ ਦੇ ਵਿੱਚ ਕਰ ਸਕਦੇ ਹੋ ਸਾਹਮਣੇ এনवायरमेंट ਪਾਰਕ ਆ ਜੇ ਵੀ ਹਰ ਸ਼ਨੀਵਾਰ ਨੂੰ ਪ੍ਰਾਜਾਵਾ ਹੁੰਦੀ ਹੈ ਅਸੀਂ ਪਲਾਸਟਿਕ ਦੇ ਬੈਗ ਇਕੱਤਰ ਕਰਦੇ ਹਾਂ ਤੁਹਾਨੂੰ ਤੇ ਆਪਾਂ ਉੱਥੇ ਦੇਖਿਆ ਉਹ ਜਦੋਂ ਇਕੱਲਾ ਖਾਂਦੇ ਆ ਇਕੱਲਾ ਖਾ ਕੇ ਕੀ ਕਰਦੇ ਆ ਚਿੜਕਾ ਸੁੱਟ ਦਿੰਦੇ ਆ ਟੋਪੀ ਧਾਰ ਕੇ ਚਿੜਕਾ ਸੁੱਟ ਦਿੰਦੇ ਆ ਫੋਨ ਕਰਨਾ ਪਰ ਕਲਾਸ ਦੇ ਬਾਅਦ ਜਗ੍ਹਾ ਜਾਇਆ ਜਾਂਦਾ ਹੈ ਨਾ ਬਈ ਹੁੰਦਿਆ ਬਹੁਤ ਵਧੀਆ ਲੱਗਦਾ ਹੈ ਕਿ ਪ੍ਰਾਣਾ ਲਗਾ ਹੈ ਸੇਵਾ ਹੀ ਸੇਵਾ ਹੈ ਸੇਵਾ ਹੀ ਸੇਵਾ ਹੈ ਸੁਚਾਈ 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 ਸੇਵਾ ਹੈ ਜੀ ਬੋਲੋ ਬੱਚਾ ਰਿਅਰਨਸ ਆਣਾ ਬਹੁਤ ਜ਼ਰੂਰੀ ਹੈ ਸਵੱਛਤਾ ਹੀ ਸੇਵਾ ਹੈ ਇਹਦੇ ਨਾਲ ਇਹਨਾਂ ਨੂੰ ਜੋੜਨਾ ਔਰ ਇਹਨਾਂ ਨੂੰ ਜਿਹਦਾ ਹੈਗਾ ਪਰਸਨਲ ਹਾਈਜੀਨ ਨੂੰ ਲੈ ਕੇ ਆਪਣੇ ਬੰਦੇ ਦੇ ਵਿੱਚ ਜਿਹੜੇ ਕੁਦਰਤ ਦੇ ਨਾਲ ਜੋੜਨਾ ਔਰ ਸਫਾਈ ਦੇ ਨਾਲ ਬੱਚਿਆਂ ਦੇ ਵਿੱਚ ਬੱਚਿਆਂ ਨੂੰ ਸਫਾਈ ਦੀ ਇਹ ਮਤਲਬ ਉਹਦੀ ਪੀ ਐਮ ਤਾਂ ਹੈਗੀ ਆ ਉਹਦੀ ਕੀ ਇੰਪੋਰਟੈਂਸ ਹੈ ਬੱਚਿਆਂ ਨੂੰ ਪਤਾ ਹੋਵੇ ਉਹਦੇ ਨਾਲ ਬਹੁਤ ਫਰਕ ਪੈਂਦਾ ਹੈ ਜੇ ਕਿਉਂਕਿ ਮੈਨੂੰ ਯਾਦ ਆ ਕਿ ਜਦੋਂ ਮੈਂ ਵੀ ਡੇਟੀ ਚਲਾਉਂਦਾ ਸੀਗਾ ਨਾ ਜਦੋਂ ਕਈ ਵਾਰੀ ਹੁੰਦਾ ਸੀਗਾ ਕਿ ਕਿਤੇ ਲੇਟ ਹੋ ਗਿਆ ਤਾਂ ਦੇ ਉੱਤੇ ਅੰਬਰ ਲਾਈਟ ਤਾਂ ਮੈਂ ਘਾਟਦੇ ਫੜਾਦਾ ਤੇ ਬੱਚਿਆਂ ਨੂੰ ਘਰੇ ਸਿਖਾਉਂਦੇ ਹੁੰਦੇ ਸੀ ਬੱਚੇ ਤੋਂ ਉਹ ਦੇਖਵਾ ਲਾਉਂਦਾ ਪਾਰਟੀ ਦੇ ਨਹੀਂ ਰੋਕਦੇ ਵੱਡੇ ਵੱਡੇ ਰਾਜ ਬਚਲੋਕੀ ਰੋਕਦੇ ਬੱਚੇ ਰੋਕਦੇ ਸੀ ਕਰਾਦੀ ਜੋ ਸਾਨੂੰ ਦੱਸਿਆ ਸੀਗਾ ਉਹ ਤੁਹਾਨੂੰ ਵੀ ਕਰੋ ਮਤਲਬ ਗੱਡੀ ਰੋਕੋ ਇਸ ਤੋਂ ਦੂਰੋਂ ਨਾਲ ਆਪਾਂ ਲੱਗ ਜਾ ਜਲਾਇਤਾ ਆ ਗਈ ਜਿਹੜੀ ਲਾਈਫ ਬਰੋਸ ਨਹੀਂ ਕਰਦੇ ਸੋ ਇਹ ਕਿਹਾ ਤੁਸੀਂ ਬੱਚਿਆਂ ਤੋਂ ਜਿਹੜੇ ਹੁੰਦੇ ਆ ਨਾ ਬਹੁਤ ਕੁਝ ਸਿੱਖਦੇ ਹੋ ਜੇ ਬੱਚਿਆਂ ਨੂੰ ਐਜੂਕੇਟ ਕਰਤਾ ਜਾਵੇ ਜਿਵੇਂ ਪਲਾਸਟਿਕ ਦਾ ਯੂਜ਼ ਹੈ ਇਹਨੂੰ ਆਪਾਂ ਕਰ ਸਕਦਾ ਹਾਂ ਤੇ ਜਿਹੜੀ ਇਹ ਉਮਰ ਆਉਂਦੀ ਹੈ ਸਿੱਖਣ ਦੀ ਉਮਰ ਹੁੰਦੀ ਆ ਬਾਅਦ ਵਿੱਚ ਆਤਾ ਨਾ ਪਈਆਂ ਹੁੰਦੀਆਂ ਬੱਚਿਆਂ ਦੀ ਉਹ ਚੀਜ਼ ਨਹੀਂ ਹੁੰਦੀ ਆ ਜਿਹੜੀਆਂ ਬੱਚਿਆਂ ਨੂੰ ਚੰਗਿਆ ਆਉਂਦਾ ਜੇ ਪਰਸਪਤੇ ਉਹਨਾਂ ਨੇ ਮਲਾਜ਼ਤ ਪਹਾਤੀ ਸਕੂਲ ਦੇ ਵਿੱਚ ਕਿਤੇ ਜੰਦਾ ਨੂੰ ਸਾਫ਼ ਕਰਨਾ ਤੇ ਇਸ਼ਾਨਾਮ ਕਰਨਾ ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣੇ ਤਾਂ ਪੱਕਿਆ ਬਣ ਪੱਕਿਆ ਹੋ ਜੰਨੀ ਆਉਂਦਾ ਸਕੂਲ ਦੇ ਵਿੱਚ ਇਸੇ ਤਰ੍ਹਾਂ ਪਲਾਸਟਿਕ ਨਹੀਂ ਯੂਜ਼ ਕਰਨਾ ਘਰ ਦੇ ਵਾਸਤੇ ਫਸੇ ਫਸੇ ਕਾਜੀ ਇਥੇ ਫਾਰਮਰ ਲੈ ਦੇ ਵਿੱਚ ਫਰੰਡ ਦੇ ਵਿੱਚ ਨਹੀਂ ਹੋਣਾ ਤੇ ਇਹਦਾ ਕੂੜਾ ਨਹੀਂ ਆਉਣਾ ਚਾਹੀਦਾ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਇਹ ਬਹੁਤ ਇਹਨਾਂ ਦਾ ਅਮਰੋਲ ਹੈ ਇਸ ਕਰਕੇ ਬਹੁਤ اچھی ਸ਼ੁਰੂਆਤ ਹੈ ਬੱਚਿਆਂ ਨੂੰ ਜਿਹੜਾ ਹੈਗਾ ਰੈਗੂਲਰਲੀ ਔਰ ਅਸੀਂ ਇਹਦੇ ਵਿੱਚ ਐਡ ਕਰਨ ਜਾ ਰਹੇ ਹਾਂ ਕਿ ਜਿਹੜਾ ਬੱਚਾ ਵੀ ਪਲੱਸ 2 ਕਰਦਾ ਹੈ ਜਿਹੜਾ ਵੀ ਕੋਈ ਬੱਚਾ ਗ੍ਰੈਜੂਏਸ਼ਨ ਕਰਦਾ ਉਹਨੇ ਇੱਕ ਜਿਹੜਾ ਹੈਗਾ ਨਾ ਉਹਨੂੰ ਲਾਈਫ ਸਕਿੱਲ ਕਰਨਾ ਹੈ ਉਹਨਾਂ ਨੂੰ ਬਾਕੀ ਫਸਟイヤー ਦੇ ਨਾਲ-ਨਾਲ ਕਿ ਜੇ ਜਿਹਦੇ ਕੋਈ ਜਿਹਦੀ ਮੋਜ਼ ਬਲੀਡ ਹੋ ਗਿਆ ਕਿਸੇ ਦੇ ਸੱਪ ਲੱਗ ਗਿਆ ਕੋਈ ਐਕਸੀਡੈਂਟ ਹੋ ਗਿਆ ਬੱਚ ਨੂੰ ਪਤਾ ਸਿੱਖਣਾ ਹੈ ਕਿਸੇ ਦੇ ਕੋਈ ਛੋਟੀ ਮੋਟੀ ਹੋਰ ਐਮਰਜੈਂਸੀ ਹੋ ਗਈ ਆ ਉਹਨਾਂ ਦਾ ਇਸ ਤਰ੍ਹਾਂ ਵੀਰ ਕਰਦਾ ਜਿੱਥੇ ਜੇ ਡਾਕਟਰ ਨਹੀਂ ਆ ਜਾਂਦਾ ਉਹਨੇ ਜਿਹੜੇ ਕਿਵੇਂ ਉਹਨੇ ਵਾਪਸ ਆਸਾਨ ਇਸ ਤਰ੍ਹਾਂ ਟਾਣਾ ਉਹਨੇ ਜਿਹੜਾ ਕਿ ਕੀ ਕਰ ਸਕਦੇ ਆ ਡਾਕਟਰ ਦੇ ਆਣ ਤੱਕ ਉਹ ਆਪਾਂ ਖੂਨ ਵਗਦਾ ਹੈ ਖੂਨ ਕਿੰਨਾ ਰੋਕ ਸਕਦੇ ਆ ਔਰ ਉਹ ਰੁਕਿਆ ਜਾਂਦਾ ਰੋਜ਼ ਵਾਪਸ ਡਾਕਟਰ ਕੋਲ ਜਾਂਦਾ ਲੋੜ ਮੇਰੇ ਤੇ ਕਰਨ ਇਹ ਵਾਲੀ ਜਿਹੜੀ ਹੈਗੀ ਆ ਪਲਸ ਆਪੀ ਰੈਸਟ ਕਰੀ ਤੁਮ ਬੱਚਿਆਂ ਨੂੰ ਇਹ ਵੀ ਪ੍ਰੋਗਰੈਸ ਕਰਨਾ ਇਹ ਸਾਰਾ ਕੁਝ ਪਾਰਟ ਹੈ ਜਿਹੜੀ ਕਿ ਆਪਣੇ ਆਪਣੇ ਜਿਹੜੇ ਮਾਈਂਡ ਦੀ ਸਵੱਛਤਾ ਆਪਣੇ ਸਰੀਰ ਦੀ ਸਵੱਛਤਾ ਫਿਰ ਆਪਣੇ ਘਰ ਦੇ ਵਿੱਚ ਮੈਂ ਮੈ ਦੱਸਿਆ ਸੀਗਾ ਕਿ ਇਹ ਡੈਂਗੂ ਦੇ ਵਿੱਚ ਜਿਹੜੇ ਸਾਰੇ ਬੰਦੇ ਜਿਹੜੇ ਆ ਗਿਆ। ਬਰੀ ਇੰਨੀ ਗੱਲ ਸਮਝ ਲੈਣ ਕਿ ਜਿਹੜਾ ਆਪਣਾ ਥੋੜਾ ਚਾਇ ਸਵੇਜਾ ਚਾਇਪੂਲਾ ਰਹਿ ਉਹਨੀਆਂ ਤੇ ਆ ਦੇਖਣਾ। ਪੁਰੇ ਪਾਣੀ ਨੂੰ ਹਫਤੇ ਚ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਕੇ ਦੁਬਾਰਾ ਤਾਜ਼ਾ ਪਾਣੀ ਪਾ ਦੇਣ। ਔਰ ਜਿਹਦੇ ਪਾਛਲੇ ਫਲੋਰੇ ਰੱਖਦੇ ਉਹਨੂੰ ਸਾਧਨ ਆਸਤੇ ਪਾਣੀ ਨਾ ਖੜਾ ਹੋਵੇ ਜੇ ਖੜਾ ਹੋਵੇ। ਉਹਦੇ ਤੇ ਜਿਹੜਾ ਬਲਟ ਆਇਲ ਹੈ ਜਿਹੜਾ ਤੁਸੀਂ ਪੌੜੇ ਬਣਾਉਣ ਵਾਲੀ ਦੂਜੀਆਂ ਚੀਜ਼ਾਂ ਤੇ ਤੇਲ ਵਰਦਿਓ ਉਹ ਥੋੜਾ ਜਿਹਾ ਉਹਦਾ ਛਰਕਾ ਕਰ ਦਿਓ। ਜਾਂ ਜੇ ਫਿਰ ਵੀ ਮੱਛਰ ਆ ਤਾਂ ਸਾਡੇ ਸੇਵਾ ਮੈਕਨ ਨੂੰ ਦੱਸ ਦਿਓ ਤੇ ਆ ਕਿ ਆਪਾਂ ਡੰਗੂ ਵਰਦੀ ਆਪਾਂ ਵਾਲਕ ਜਿਹੜੀਆਂ ਅੰਗਲੀਆਂ ਤੁਹਾਡੇ ਚਿਕਨ ਗੋਲੀਆਂ ਜਾਂ ਸਵਾਇਨ ਫਲੂ ਆ ਰਿਹਾ ਬਹੁਤ ਸਾਰੇ ਮਾਰੀਆਂ ਤੋਂ ਬਚਿਆ ਜਾ ਸਕਦਾ ਜੀ ਸਰ ਇਹ